ਮੇਰਾ ਨਾਮ ਤਰਸੇਮ ਲਾਲ ਹੈ ਜੀ। ਲਾਟਰੀ ਕੱਲ੍ਹ ਖਰੀਦੀ ਇਹਨਾਂ ਕੋਲ, ਭਾਈ ਉਹਨਾਂ ਕੋਲ, ਤੇ ਕੱਲ੍ਹ ਹੀ ਲੱਗੀ ਹੈ ਨਾਮ। ਇਸਲਾਮਾਬਾਦ ਮਹੱਲੇ ਜੀ, ਇਸਲਾਮਾਬਾਦ ਮਹੱਲੇ। ਸੋਫੇ ਦਾ ਕੰਮ ਕਰਦਾ ਜੀ ਮੈਂ। ਮੈਂ ਲੋਕਲ ਹੀ ਹੁੰਦਾ, ਕੋਠੀ ਦੇ ਘਰ ਕੰਮ ਕਰੀਦਾ। ਤੇ 50 ਰੁਪਏ ਦੀ ਟਿਕਟ ਜੀ, 50 ਰੁਪਏ ਟਿਕਟ ਲਈ ਸੀ ਭਾਈ ਉਹਨਾਂ ਕੋਲ ਤੇ 21 ਲੱਖ ਦਾ ਇਨਾਮ ਲੱਗਾ ਜੀ।
ਮੈਂ 6 ਮਹੀਨੇ ਪਹਿਲੇ ਕੰਮ ਸ਼ੁਰੂ ਕੀਤਾ ਸੀ ਰਾਜਸ਼੍ਰੀ ਲੋਟਰੀਜ਼ ਦਾ ਔਰ ਐਕਸਕਲੂਸਿਵ ਰਾਜਸ਼੍ਰੀ ਲੋਟਰੀਜ਼ ਵੇਚ ਰਿਹਾ। ਮੇਰੇ ਕੋਲ ਭਾਜੀ ਤਰਸੇਮ ਭਾਈ ਨੇ ਕੱਲ੍ਹ ਲੋਟਰੀ ਲਈ ਸੀ 50 ਰੁਪਏ ਦੀ, 21 ਲੱਖ ਰੁਪਏ ਵਾਲੀ, ਔਰ ਇਹਨਾਂ ਨੂੰ ਫਸਟ ਪ੍ਰਾਈਜ਼ ਲੱਗਾ 21 ਲੱਖ ਰੁਪਏ ਦਾ। ਔਰ ਮੈਂ ਇਹਨਾਂ ਨੂੰ ਪੂਰਾ ਦੱਸਿਆ ਵਾ। ਔਰ ਅੱਜ ਸਾਡੇ ਕੰਪਨੀ ਦੇ ਬੰਦੇ ਭਗਤ ਸਰ ਆਏ ਨੇ, ਨਿਲੇਸ਼ ਸਰ ਆਏ ਨੇ, ਇਹਨਾਂ ਨੂੰ ਪੂਰੀ ਟਿਕਟ ਜਿਹੜੀ ਕਲੇਮ ਕਰਵਾਉਣ ਆਏ ਨੇ ਹੈਗੇ ਨੇ। ਬਾਕੀ ਸਾਡੇ ਕੋਲ ਹੋਰ ਵੀ ਡਰਾਜ਼ ਹੈਗੇ ਨੇ, ਜਿੱਦਾਂ ਹੁਣ 27 ਤਰੀਕ ਨੂੰ ਨਿਕਲਣਾ ਹੈ, 1.5 ਕਰੋੜ ਦੀ ਲੋਟਰੀ ਹੈ 1000 ਰੁਪਏ ਦੀ। ਫਿਰ ਸਾਡੇ ਕੋਲ 100 ਰੁਪਏ 'ਚ 35 ਲੱਖ ਵਾਲੀ ਲੋਟਰੀ ਹੈ, 200 ਰੁਪਏ 'ਚ 71 ਲੱਖ ਵਾਲੀ ਲੋਟਰੀ ਹੈ। ਇੱਦਾਂ ਸਾਡੇ ਕੋਲ ਹੋਰ ਵੀ ਬਹੁਤ ਲੋਟਰੀਜ਼ ਨੇ ਔਰ ਅਸੀਂ ਰਾਜਸ਼੍ਰੀ ਦਾ ਮਾਲ ਵੇਚ ਰਹੇ ਹਾਂ, ਸਿਰਫ ਔਰ ਸਿਰਫ ਰਾਜਸ਼੍ਰੀ ਦਾ।
ਮੇਰਾ ਨਾਮ ਤਰਸੇਮ ਲਾਲ ਹੈ ਜੀ। ਲਾਟਰੀ ਕੱਲ੍ਹ ਖਰੀਦੀ ਇਹਨਾਂ ਕੋਲ, ਭਾਈ ਉਹਨਾਂ ਕੋਲ, ਤੇ ਕੱਲ੍ਹ ਹੀ ਲੱਗੀ ਹੈ ਨਾਮ। ਇਸਲਾਮਾਬਾਦ ਮਹੱਲੇ ਜੀ, ਇਸਲਾਮਾਬਾਦ ਮਹੱਲੇ। ਸੋਫੇ ਦਾ ਕੰਮ ਕਰਦਾ ਜੀ ਮੈਂ। ਮੈਂ ਲੋਕਲ ਹੀ ਹੁੰਦਾ, ਕੋਠੀ ਦੇ ਘਰ ਕੰਮ ਕਰੀਦਾ। ਤੇ 50 ਰੁਪਏ ਦੀ ਟਿਕਟ ਜੀ, 50 ਰੁਪਏ ਟਿਕਟ ਲਈ ਸੀ ਭਾਈ ਉਹਨਾਂ ਕੋਲ ਤੇ 21 ਲੱਖ ਦਾ ਇਨਾਮ ਲੱਗਾ ਜੀ।
ਮੈਂ 6 ਮਹੀਨੇ ਪਹਿਲੇ ਕੰਮ ਸ਼ੁਰੂ ਕੀਤਾ ਸੀ ਰਾਜਸ਼੍ਰੀ ਲੋਟਰੀਜ਼ ਦਾ ਔਰ ਐਕਸਕਲੂਸਿਵ ਰਾਜਸ਼੍ਰੀ ਲੋਟਰੀਜ਼ ਵੇਚ ਰਿਹਾ। ਮੇਰੇ ਕੋਲ ਭਾਜੀ ਤਰਸੇਮ ਭਾਈ ਨੇ ਕੱਲ੍ਹ ਲੋਟਰੀ ਲਈ ਸੀ 50 ਰੁਪਏ ਦੀ, 21 ਲੱਖ ਰੁਪਏ ਵਾਲੀ, ਔਰ ਇਹਨਾਂ ਨੂੰ ਫਸਟ ਪ੍ਰਾਈਜ਼ ਲੱਗਾ 21 ਲੱਖ ਰੁਪਏ ਦਾ। ਔਰ ਮੈਂ ਇਹਨਾਂ ਨੂੰ ਪੂਰਾ ਦੱਸਿਆ ਵਾ। ਔਰ ਅੱਜ ਸਾਡੇ ਕੰਪਨੀ ਦੇ ਬੰਦੇ ਭਗਤ ਸਰ ਆਏ ਨੇ, ਨਿਲੇਸ਼ ਸਰ ਆਏ ਨੇ, ਇਹਨਾਂ ਨੂੰ ਪੂਰੀ ਟਿਕਟ ਜਿਹੜੀ ਕਲੇਮ ਕਰਵਾਉਣ ਆਏ ਨੇ ਹੈਗੇ ਨੇ। ਬਾਕੀ ਸਾਡੇ ਕੋਲ ਹੋਰ ਵੀ ਡਰਾਜ਼ ਹੈਗੇ ਨੇ, ਜਿੱਦਾਂ ਹੁਣ 27 ਤਰੀਕ ਨੂੰ ਨਿਕਲਣਾ ਹੈ, 1.5 ਕਰੋੜ ਦੀ ਲੋਟਰੀ ਹੈ 1000 ਰੁਪਏ ਦੀ। ਫਿਰ ਸਾਡੇ ਕੋਲ 100 ਰੁਪਏ 'ਚ 35 ਲੱਖ ਵਾਲੀ ਲੋਟਰੀ ਹੈ, 200 ਰੁਪਏ 'ਚ 71 ਲੱਖ ਵਾਲੀ ਲੋਟਰੀ ਹੈ। ਇੱਦਾਂ ਸਾਡੇ ਕੋਲ ਹੋਰ ਵੀ ਬਹੁਤ ਲੋਟਰੀਜ਼ ਨੇ ਔਰ ਅਸੀਂ ਰਾਜਸ਼੍ਰੀ ਦਾ ਮਾਲ ਵੇਚ ਰਹੇ ਹਾਂ, ਸਿਰਫ ਔਰ ਸਿਰਫ ਰਾਜਸ਼੍ਰੀ ਦਾ।
ਮੇਰਾ ਨਾਮ ਤਰਸੇਮ ਲਾਲ ਹੈ ਜੀ। ਲਾਟਰੀ ਕੱਲ੍ਹ ਖਰੀਦੀ ਇਹਨਾਂ ਕੋਲ, ਭਾਈ ਉਹਨਾਂ ਕੋਲ, ਤੇ ਕੱਲ੍ਹ ਹੀ ਲੱਗੀ ਹੈ ਨਾਮ। ਇਸਲਾਮਾਬਾਦ ਮਹੱਲੇ ਜੀ, ਇਸਲਾਮਾਬਾਦ ਮਹੱਲੇ। ਸੋਫੇ ਦਾ ਕੰਮ ਕਰਦਾ ਜੀ ਮੈਂ। ਮੈਂ ਲੋਕਲ ਹੀ ਹੁੰਦਾ, ਕੋਠੀ ਦੇ ਘਰ ਕੰਮ ਕਰੀਦਾ। ਤੇ 50 ਰੁਪਏ ਦੀ ਟਿਕਟ ਜੀ, 50 ਰੁਪਏ ਟਿਕਟ ਲਈ ਸੀ ਭਾਈ ਉਹਨਾਂ ਕੋਲ ਤੇ 21 ਲੱਖ ਦਾ ਇਨਾਮ ਲੱਗਾ ਜੀ।
ਮੈਂ 6 ਮਹੀਨੇ ਪਹਿਲੇ ਕੰਮ ਸ਼ੁਰੂ ਕੀਤਾ ਸੀ ਰਾਜਸ਼੍ਰੀ ਲੋਟਰੀਜ਼ ਦਾ ਔਰ ਐਕਸਕਲੂਸਿਵ ਰਾਜਸ਼੍ਰੀ ਲੋਟਰੀਜ਼ ਵੇਚ ਰਿਹਾ। ਮੇਰੇ ਕੋਲ ਭਾਜੀ ਤਰਸੇਮ ਭਾਈ ਨੇ ਕੱਲ੍ਹ ਲੋਟਰੀ ਲਈ ਸੀ 50 ਰੁਪਏ ਦੀ, 21 ਲੱਖ ਰੁਪਏ ਵਾਲੀ, ਔਰ ਇਹਨਾਂ ਨੂੰ ਫਸਟ ਪ੍ਰਾਈਜ਼ ਲੱਗਾ 21 ਲੱਖ ਰੁਪਏ ਦਾ। ਔਰ ਮੈਂ ਇਹਨਾਂ ਨੂੰ ਪੂਰਾ ਦੱਸਿਆ ਵਾ। ਔਰ ਅੱਜ ਸਾਡੇ ਕੰਪਨੀ ਦੇ ਬੰਦੇ ਭਗਤ ਸਰ ਆਏ ਨੇ, ਨਿਲੇਸ਼ ਸਰ ਆਏ ਨੇ, ਇਹਨਾਂ ਨੂੰ ਪੂਰੀ ਟਿਕਟ ਜਿਹੜੀ ਕਲੇਮ ਕਰਵਾਉਣ ਆਏ ਨੇ ਹੈਗੇ ਨੇ। ਬਾਕੀ ਸਾਡੇ ਕੋਲ ਹੋਰ ਵੀ ਡਰਾਜ਼ ਹੈਗੇ ਨੇ, ਜਿੱਦਾਂ ਹੁਣ 27 ਤਰੀਕ ਨੂੰ ਨਿਕਲਣਾ ਹੈ, 1.5 ਕਰੋੜ ਦੀ ਲੋਟਰੀ ਹੈ 1000 ਰੁਪਏ ਦੀ। ਫਿਰ ਸਾਡੇ ਕੋਲ 100 ਰੁਪਏ 'ਚ 35 ਲੱਖ ਵਾਲੀ ਲੋਟਰੀ ਹੈ, 200 ਰੁਪਏ 'ਚ 71 ਲੱਖ ਵਾਲੀ ਲੋਟਰੀ ਹੈ। ਇੱਦਾਂ ਸਾਡੇ ਕੋਲ ਹੋਰ ਵੀ ਬਹੁਤ ਲੋਟਰੀਜ਼ ਨੇ ਔਰ ਅਸੀਂ ਰਾਜਸ਼੍ਰੀ ਦਾ ਮਾਲ ਵੇਚ ਰਹੇ ਹਾਂ, ਸਿਰਫ ਔਰ ਸਿਰਫ ਰਾਜਸ਼੍ਰੀ ਦਾ।